ਜੰਮੂ ਕਸ਼ਮੀਰ ਦੇ ਅਨੰਤਨਾਗ ਵਿਖੇ ਡਿਊਟੀ ਦੌਰਾਨ ਸ਼ਹੀਦ ਹੋਏ ਨਾਇਕ ਸੂਬੇਦਾਰ ਪ੍ਰਗਟ ਸਿੰਘ ਦੀ ਮ੍ਰਿਤਕ ਦੇਹ ਪਹੁੰਚੀ ਜੱਦੀ ਪਿੰਡ ਰਮਦਾਸ। ਪੂਰੇ ਸਰਕਾਰੀ ਮਾਨ ਸਨਮਾਨ ਨਾਲ ਹੋਇਆ ਅੰਤਮ ਸੰਸਕਾਰ, ਹਰ ਅੱਖ ਨਮ ਦਿਖਾਈ ਦਿੱਤੀ। ਸਾਬਕਾ ਕੈਬਨਿਟ ਮੰਤਰੀ ਤੇ MLA ਕੁਲਦੀਪ ਸਿੰਘ ਧਾਲੀਵਾਲ ਸਮੇਤ ਵੱਡੀ ਗਿਣਤੀ ਵਿੱਚ ਪਹੁੰਚੇ ਲੋਕ। ਇਕੱਤੀ ਸਾਲ ਸ਼ਹੀਦ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ, ਪਤਨੀ ਤੋਂ ਇਲਾਵਾ ਦੋ ਛੋਟੇ ਬੱਚੇ ਛੱਡ ਦੁਨੀਆ ਤੋਂ ਹੋਇਆ ਰੁਖਸਤ। ਪਰਿਵਾਰ ਮੁਤਾਬਕ ਆਕਸੀਜਨ ਦਾ ਦਬਾਅ ਘੱਟ ਹੋਣ ਕਾਰਨ ਨਾਇਕ ਸੂਬੇਦਾਰ ਪ੍ਰਗਟ ਸਿੰਘ ਨੂੰ ਆਇਆ ਹਾਰਟ ਅਟੈਕ।
ਮੇਰੇ ਹਸਬੰਡ ਆ ਪ੍ਰਗਟ ਸਿੰਘ, ਮੇਰੀ ਕੱਲ ਅੱਠ ਵਜੇ ਉਹਨਾਂ ਨਾਲ ਗੱਲ ਹੋਈ। ਮੈਨੂੰ ਕਹਿੰਦੇ ਮੈਂ ਥੱਲੇ ਚੱਲਿਆ ਵਾਂ, ਮੈਨੂੰ ਮੁੜ ਕੇ ਫੋਨ ਨਹੀਂ ਆਇਆ। ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ, ਮੇਰੀ ਗੱਲ ਨਹੀਂ ਹੋਈ। ਮੈਂ ਤਰਸ ਗਈ ਗੱਲ ਕਰਨ ਨੂੰ, ਹਾਏ ਮੈਂ ਵੇਖਣ ਨੂੰ ਤਰਸ ਗਈ, ਵੇਖਣ ਨੂੰ ਤਰਸ ਗਈ। ਹਾਏ ਮੇਰੇ ਦੋ ਪੁੱਤ ਰੁੱਲ ਗਏ, ਮੈਂ ਕੀ ਕਰੂੰ? ਹਾਏ ਮੰਮੀ, ਮੈਂ ਰੁੱਲ ਗਈ। ਹਾਏ ਵੇ ਮੇਰਾ ਘਰ ਵਾਲਾ ਲਿਆ, ਮੈਨੂੰ ਖਾ ਲਿਆ।
ਹਾਏ ਮੇਰਾ ਵੀਰ ਗਗਨ ਪ੍ਰਗਟ ਸਿੰਘ ਆ, ਮੇਰੇ ਨਾਲ ਕੱਲ ਹਾਲੇ ਉਹਨੇ ਗੱਲ ਕੀਤੀ ਸੀ ਤੇ ਪੱਚੀ ਮਿੰਟ ਤੇ ਮੇਰੇ ਵੀਰ ਨੇ ਮੇਰੇ ਨਾਲ ਗੱਲ ਕੀਤੀ ਆ। ਮੈਂ ਕਹਿੰਦਾ ਮੈਂ ਠੀਕ ਹਾਂ, ਮੇਰਾ ਮੈਂ ਠੀਕ ਠਾਕ ਹਾਂ। ਬਾਅਦ 'ਚ ਸਾਡਾ ਫੋਨ ਅਸੀਂ ਲਾਉਂਦੇ ਰਹੇ, ਸਾਡੇ ਨਾਲ ਫੋਨ ਵੀ ਚੱਲਦਾ ਰਿਹਾ, ਸਾਡੇ ਨਾਲ ਗੱਲ ਨਹੀਂ ਕਰਾਈ, ਸਾਡਾ ਫੋਨ ਕੱਟ ਹੋ ਗਿਆ, ਬੀਜੀ ਟਿਊਨ ਚ ਪਾਤਾ ਨੰਬਰ ਮੇਰਾ। ਫਿਰ ਜੀ ਕਰ ਛੱਡਦੇ ਰਹੇ। ਫਿਰ ਮੈਂ ਸੁਬਾਹ ਸੁੱਕਾ ਸੁੱਕ ਕੇ ਆਪਣੇ ਵੀਰ ਲਿਆਇਆ। ਹਾਏ ਵੀਰ ਵੇ, ਮੇਰੇ ਪ੍ਰਗਟ ਵੀਰਾ, ਹਾਏ ਵੇ, ਹਾਏ ਮੇਰਾ ਛੇ ਫੁੱਟ ਜਵਾਨ ਮੇਰਾ ਵੀਰ ਆ। ਮੇਰੇ ਵੀਰ ਨੂੰ ਕਹੋ ਮੈਨੂੰ ਲੈ ਜੇ ਨਾਲ, ਰੱਬਾ ਨੂੰ ਲੈ ਜਾ ਮੇਰੇ ਬੱਚਿਆਂ ਵਰਗੇ। ਮੈਨੂੰ ਬਾਹਰ ਕਿੱਥੇ ਲੈ ਜਾ, ਮੈਨੂੰ ਬਾਹਰ ਕਿੱਥੇ ਲੈ ਜਾਵੇ, ਮੇਰੀ ਮੇਰੀ ਭੈਣ ਕੋ ਨਹੀਂ ਹੋ ਰਿਹਾ ਜਾਂਦਾ।
ਗਿਆਰਾਂ ਸਾਲ ਹੋ ਗਏ।
ਸਹੀ ਸਲਾਮਤ
ਸਹੀ ਸਲਾਮਤ, ਕਦੀ ਸਿਰ ਪੀੜ ਵੀ ਨਹੀਂ ਹੋਈ ਉਹਦੀ।
ਕੋਈ ਗੱਲ ਬਾਰੇ।
ਲਾਸਟ ਛੁੱਟੀ ਕਦੋਂ ਆਏ ਸੀ?
ਡੇਢ ਮਹੀਨਾ ਹੋ ਗਿਆ ਛੁੱਟੀ।
ਡੇਢ ਮਹੀਨਾ ਹੋ ਗਿਆ ਇੱਥੇ ਕੱਟ ਕੇ ਗਿਆ।
ਨਵੰਬਰ ਦੀ।
ਜੀ ਨਾਮ ਮੇਰਾ ਵੱਡਾ ਭਰਾ ਵਾ ਤੇ ਨਾਮ ਨ- ਪ੍ਰਗਟ ਸਿੰਘ ਆ ਤੇ ਹਾਈ ਐਲਟੀ ਦੇ ਵਿੱਚ ਹੀ ਸ਼੍ਰੀਨਗਰ ਤੇ, ਤੇ ਉੱਥੇ ਥੋੜਾ ਆਕਸੀਜਨ ਦੀ ਕਮੀ ਹੋਣ ਕਰਕੇ ਅਟੈਕ ਆਇਆ ਵਾ।
ਕਿੰਨੇ ਚਿਰ ਤੋਂ ਭਰਤੀ ਹੋਇਆ ਸੀ ਤੇ?
ਇਹ ਗਿਆਰ੍ਹਵਾਂ ਸਾਲ ਚੱਲ ਰਿਹਾ ਸੀ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਭਰਤੀ ਹੋਇਆ ਵਾ।
ਤੁਸੀਂ ਵੀ ਭਰਤੀ ਫੌਜ 'ਚ ਕਰ ਰਹੇ ਸੀ?
ਹਾਂਜੀ ਹਾਂਜੀ ਭਾਜੀ, ਮੈਂ ਵੀ।
ਉਹ ਲਾਸਟ ਗੱਲਬਾਤ ਕਦੋਂ ਹੋਈ ਤੁਹਾਡੇ ਨਾਲ, ਪਤਾ ਹੈ?
ਲਾਸਟ ਗੱਲ ਭਾਜੀ ਮੇਰੀ ਕੱਲ੍ਹ ਹੀ ਹੋਈ ਸੀ ਤੇ ਉਦੋਂ ਇਹਨਾਂ ਇਹੀ ਕਿਹਾ ਸੀ ਕਿ ਮੈਨੂੰ ਸਾਹ ਚੜ੍ਹ ਰਿਹਾ ਵਾ, ਮੈਂ ਬਾਅਦ ਚ ਗੱਲ ਕਰਾਂਗਾ। ਹਾਂਜੀ।
ਕਿਹੜੀ ਜਗ੍ਹਾ ਡਿਊਟੀ ਸੀ?
ਉਹਦੀ ਸ਼੍ਰੀਨਗਰ ਤੇ ਅਨੰਤਨਾਗ ਆ, ਉੱਨੀ ਆਰ ਆਰ ਬਟਾਲੀਅਨ।
ਕਦੋਂ ਤੋਂ ਕਰ ਰਹੇ ਸੀ ਡਿਊਟੀ ਅਨੰਤਨਾਗ ਦੇ ਵਿੱਚ?
ਇੱਕੀ ਜਨਵਰੀ, ਪਿਛਲੇ ਇੱਕ ਸਾਲ ਹੋ, ਇੱਕੀ ਜਨਵਰੀ ਨੂੰ ਇੱਕ ਸਾਲ ਹੋ ਜਾਣਾ ਸੀ ਐਤਕੀ। ਹਾਂਜੀ।
ਬੋਡੀ ਦਾ ਪਤਾ ਲੱਗਾ ਕਦੋਂ ਲੱਗਾ?
ਬੋਡੀ ਦਾ ਭਾਜੀ ਅੱਜ ਰਾਤ ਨੂੰ ਦੱਸ ਰਹੇ ਆ ਕਿ ਅੰਮ੍ਰਿਤਸਰ ਐਮਐਚ ਦੇ ਵਿੱਚ ਬਾਰਾਂ ਵਜੇ ਤੱਕ ਪਹੁੰਚ ਸਕਦੀ ਆ।
ਕੱਲ੍ਹ ਨੂੰ
ਕਾਰਨ ਦਾ ਪਤਾ ਲੱਗਾ ਕੋਈ ਕੀ ਹੋਇਆ?
ਹਾਂਜੀ।
ਕਾਰਨ ਦਾ ਪਤਾ ਲੱਗਾ ਕੋਈ ਕੀ ਕਾਰਨ ਹੋਇਆ ਡੈਥ ਹੋਣ ਦਾ?
ਕਾਰਨ ਆਕਸੀਜਨ ਦਾ ਦਵਾਈ, ਆਕਸੀਜਨ ਤੇ ਕਾਰਨ ਹੀ ਹੋਇਆ।
ਡਿਊਟੀ ਦੌਰਾਨ ਡਿਊਟੀ ਕਰਦੇ ਸੀ ਉੱਥੇ?
ਹਾਂਜੀ, ਡਿਊਟੀ ਦੇ ਦੌਰਾਨ।
ਸਾਡਾ ਨੌਜਵਾਨ ਪ੍ਰਗਟ ਸਿੰਘ ਫੌਜ ਦੇ ਵਿੱਚ ਔਨ ਡਿਊਟੀ ਸ਼ਹੀਦ ਹੋ ਗਿਆ। ਉਹਦੀ ਡੈੱਡ ਬਾਡੀ ਆਈ ਆ, ਬੜਾ ਦੁੱਖ ਹੋਇਆ। ਇਕੱਤੀ ਸਾਲ ਦਾ ਸੀ ਸਰ, ਔਰ ਦੋ ਬੱਚੇ ਛੋਟੇ ਛੋਟੇ ਛੱਡ ਗਿਆ ਉਹ। ਬਹੁਤ ਹੀ ਬਹੁਤ ਬਹੁਤ ਮਾੜੀ ਖਬਰ ਸਾਡੇ ਵਾਸਤੇ, ਸਾਡੇ ਹਲਕੇ ਨੂੰ ਬਹੁਤ ਘਾਟਾ ਪਿਆ, ਪਰਿਵਾਰ ਨੂੰ ਘਾਟਾ ਪਿਆ, ਬਹੁਤ ਮਾੜੀ ਖਬਰ। ਬਿਲਕੁਲ ਇਹੀ ਤਾਂ ਗੱਲ ਹੈ, ਮਾਪੇ ਪਾਲਦੇ ਆ ਪਹਿਲਾਂ, ਫਿਰ ਮਾਪੇ ਵੱਡਾ ਕਰਦੇ ਆ, ਭਰਤੀ ਕਰਾਉਂਦੇ ਆ, ਪੜ੍ਹਾਉਂਦੇ ਆ, ਤੇ ਜਦੋਂ ਇਦਾਂ ਡੈੱਡ ਬਾਡੀ ਆ ਜਾਂਦੀ ਆ, ਬਹੁਤ ਨੁਕਸਾਨ, ਬਹੁਤ ਹੀ ਦੁੱਖ ਦੀ ਗੱਲ।